ਨਾ ਜੀ ਜਗਦੀਪ ਸਿੰਘ ਗੋਗਾ ਮਜੀਠਾ ਹਲਕਾ ਮਜੀਠਾ ਤੋਂ ਕਹਾਂਸੀ ਆ ਕੋ ਅੱਜ ਪੈਰਸ ਕਾਨਫਰੰਸ ਦਾ ਤੁਹਾਡੇ ਮਾਦਰੂ ਵਿੱਚ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ ਜੀ ਕਿ ਇੱਕ ਤੇ ਬੜਾ ਪੁਰਾਣਾ ਇਸ਼ੂ ਆ ਕਿ 2015 ਦੇ ਕਰੀਬ 14 ਦੇ ਜਿਹੜਾ 6000 ਕਰੋੜ ਦਾ ਸਿੰਥੈਟਿਕ ਡਰਗ ਦਾ ਉਹ ਹਲੀ ਮੁਕਾਣੀ ਜੀ ਉਹਦੇ ਵਿੱਚ 6 ਮਹੀਨੇ ਕੈ ਆਪਣਾ ਸਜ਼ਾ ਵੀ ਕੱਟ ਕੇ ਆਇਆ ਹੈ ਬਿਕਰਮ ਸਿੰਘ ਮਜੀਠੀਆ ਹੁਣ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਆ ਉਹਦੇ ਸਬੰਧ ਦੇ ਵਿੱਚ ਸਰਕਾਰ ਦੇ ਮੁਤਾਬਕ ਕੋਕਤਾ ਸਬੂਤਾਂ ਦੇ ਨਾਲ ਉਹਨਾਂ ਨੂੰ ਵਿਜੀਲੈਂਸ ਨੇ ਇਨਵੈਸਟੀਗੇਸ਼ਨ ਕਰਨ ਵਾਸਤੇ ਬੁਲਾਇਆ ਸੀਗਾ ਪਹਿਲੋਂ ਪਰ ਹੁਣ ਨਹੀਂ ਗਏ ਉਹਨਾਂ ਨੂੰ ਜਬਰੇ ਉਹਨਾਂ ਨੂੰ ਖੰਡਣਾ ਪਿਆ ਉਹ ਤੁਹਾਡੇ ਨਾਲ ਵਧਿਕੀ ਕਿਉਂ ਦੱਸੂਗਾ ਸਾਡੇ ਪਰਿਵਾਰ ਨਾਲ ਜੀ ਵਧਿਕੀ ਇਸ ਤਰ੍ਹਾਂ ਕਿ 2007 2006 ਦੇ ਵਿੱਚ ਇਹਨੇ ਆਪਣੇ ਕਦਮ ਜਿਹੜੇ ਅਮਜੀਠ ਲਗੇ ਚ ਪਾਏ 7 ਦੇ ਵਿੱਚ ਸਰਕਾਰ ਬਦਲ ਗਈ ਇਹ ਐਮਐਲਏ ਬਣ ਕੇ ਮਨਿਸਟਰ ਬਣ ਗਿਆ ਉਸ ਦਿਨ ਤੋਂ ਇਹਨਾਂ ਨੇ ਹੌਲੀ ਲਈ ਕਾਂਗਰਸੀ ਜਿਹੜੇ ਇਹਦੇ ਨਾਲ ਨਹੀਂ ਸੀ ਚੱਲੇ ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ ਉਹਦੇ ਤਹਿਤ ਹੀ ਇਹਨਾਂ ਨੇ ਸਭ ਤੋਂ ਪਹਿਲਾਂ 2012 ਜਨਵਰੀ ਨਾ 2012 ਜਨਵਰੀ ਚਾਹ ਉਹਦੇ ਵਿੱਚ ਮੇਰੇ ਤੋਂ ਵੱਡੇ ਬ੍ਰਦਰ ਡਾਕਟਰ ਵਿੱਕੀ ਛੋਟਾ ਨਾ ਆ ਉਹਨਾਂ ਤੇ 300 ਸਾਦਾ ਪਰਚਾ ਦਰਜ ਕਰਾਇਆ ਜਿਹਦੇ ਵਿੱਚ ਲੰਬੀ ਲੜਾਈ ਲੜਨ ਦੇ ਬਾਵਜੂਦ ਮਾਂ ਜੋਗ ਅਦਾਲਤ ਨੇ ਬਾਜ ਜੇਦਬਰੀ ਕੀਤਾ ਉਸ ਤੋਂ ਬਾਅਦ 2015 31 ਮਈ ਨੂੰ ਮੇਰੇ ਤੇ ਚੋਰੀ ਦਾ ਪਰਚਾ ਦਰਜ ਕਰਾਇਆ ਮੁਹਾਲੀ ਫੇਸ 1 ਥਾਣੇ ਦੇ ਵਿੱਚ ਆਪਣਾ 12 ਸਾਲ 3 ਮਹੀਨੇ ਉਥੇ ਮਾਂਜੋਗ ਅਦਾਲਤ ਨੇ ਮੈਨੂੰ ਫਿਰ ਬਰੀ ਕਰਤਾ ਇਹੋ ਜਿਹੀਆਂ ਕਨੌਨੀਆਂ ਹਰਕਤਾਂ ਕਰਦਾ ਰਿਹਾ ਪਰ ਨਾ ਅਸੀਂ ਇਥੋਂ ਪਹਿਲਾਂ ਡਰੇ ਸੀਗੇ ਤੇ ਹੁਣ ਤਾਂ ਮਤਲਬ ਹੀ ਨਹੀਂ ਨਾ ਪੰਦਾ ਇਹ ਇਹ ਅੰਗਰੇਜ਼ਾਰੇ ਪਿਠੂ ਦਾ ਫਰਜਾਂਦੇ ਆ ਅਸੀਂ ਦੇਸ਼ ਭਗਤ ਪਰਿਵਾਰ ਦੇ ਹ ਜਿਤਨਾ ਇਹ ਝਗਾਉਣਾ ਚਾਹੁੰਦਾ ਸੀਗੇ ਨਹੀਂ ਝੁਗਦੇ ਅਸੀਂ ਨਾ ਝੁਕੇ ਨਾ ਝੁਕਾਂਗੇ ਜ ਜਨਾ ਮਰਜੀ ਇਹ ਜੋਰ ਲਾ ਲੈ ਹੋਣ ਵੀ ਲਾ ਲੈ ਪਹਿਲਾਂ ਵੀ ਲਾਉਂਦਾ ਰਾਇ ਅਸੀਂ ਨਹੀਂ ਡਰਦੇ ਇਸ ਤੋਂ ਬਾਕੀ ਪੰਜਾਬ ਦੇ ਲੋਕ ਜਿਹੜੇ ਆ ਜੋ ਉਹਨਾਂ ਦਾ ਨਸ਼ਿਆਂ ਦੇ ਨਾਲ ਇਹਨੇ ਕਹਾਣ ਕੀਤਾ ਆਣਗੇ ਜੋ ਨੌਜਵਾਨ ਪੀੜ੍ਹੀ ਇਹਨੇ ਗੈਂਗਸਟਰ ਬਣਾਈ ਆ ਗੈਂਗਵਾਰ ਦੇ ਵਿੱਚ ਮੁੰਡੇ ਮਰਨਦੇ ਨੇ ਮਾਵਾਂ ਦੇ ਇਕੱਲੇ-ਗੱਲੇ ਪੁੱਤ ਹੋਣ ਵੀ ਤੁਹਾਨੂੰ ਪਤਾ ਹੈ ਕਿ ਕੀ ਹਾਲਾਤ ਨੇ ਨਕਲੀ ਸ਼ਰਾਬ ਭਗਵਾ ਪੀਣ ਚੱਲ ਜੋ ਅੱਜ ਕਿਹਦੇ ਬੰਦੇ ਵੇਚਦੇ ਆ ਇਹਦੇ ਫੀਲੇ ਆਓ ਬਲਰਾਜ ਸਿੰਘ ਪਲਾਜਾ ਮੈਂਬਰ ਪੰਚਾਇਤ ਆ ਉਹਦੇ ਉਹਦੇ ਸਿਰ ਦੇ ਉੱਤੇ ਕੀ ਦਾ ਹੱਥ ਆ ਕੋਈ ਸਾਫਕਾਰ ਸਰਪੰਚ ਆ ਉਥੋਂ ਦਾ ਇਹਨਾਂ ਨੂੰ ਫੜੋ ਆਪੇ ਬਿਗਰਨ ਦੇ ਨਾਲ ਤਾਰਾ ਜੋੜ ਜਾਣਗੇ ਉਹਨਾਂ ਦੀ ਤੁਸੀਂ ਆਮ ਪਾਰਟੀ ਦੇ ਕੋਈ ਆ ਮਸਜਿਦ ਦਾ ਬਚਾਅ ਕਰੀ ਕੀ ਨਹੀਂ ਸਾਨੂੰ ਉਹਨਾਂ ਦੀ ਕੀ ਲੋੜ ਹੈ ਸਰਕਾਰ ਉਹਨਾਂ ਦੀ ਇਹ ਸਰਕਾਰ ਦਾ ਕੰਮ ਆ ਤੇ ਕਾਨੂੰਨ ਦਾ ਕੰਮ ਆ ਇਹ ਪੁਲਿਸ ਪ੍ਰਸ਼ਾਸਨ ਦਾ ਕੰਮ ਆ ਸਾਡਾ ਅਸੀਂ ਜੋ ਕਰ ਸਕਦੇ ਅਸੀਂ ਕਰਾਂਗੇ ਤੇ ਕਰਦੇ ਵੀ ਆ ਪਹਿਲੇ ਕਿ ਉਹ ਦੀ ਆਵਾਜ਼ ਉਠਾਈ ਅੱਜ ਉਹਨਾਂ ਦੇ ਰੈਸਟ ਅਸੀਂ ਪਹਿਲਾਂ ਵੀ ਠਾਉਂਦੇ ਰਹੇ ਆ ਇਹ ਜ਼ਰੂਰ ਹੈ ਕਿ ਤੁਹਾਡੇ ਨਾਲ ਮਿਲਣੀ ਜਿਹੜੀ ਉਹ ਪਹਿਲੀ ਵਾਰੀ ਹੋਈ ਹੈ। ਮਾਂਗ ਕਰਦੇ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ। ਬਿਲਕੁਲ ਨਰਪੱਖ ਹੋ ਕੇ ਜਾਂਚ ਏਜੰਸੀਆਂ ਪੰਜਾਬ ਸਰਕਾਰ ਇਹਦੀ ਇਨਵੈਸਟੀਗੇਸ਼ਨ ਕਰਨਾ ਇਹਦੇ ਸਾਰੇ ਪ੍ਰੂਫ ਜਿਹੜੇ ਆ ਉਹ ਲਿਓਣ ਇਹਨੂੰ ਸਜ਼ਾ ਹੋਣੀ ਚਾਹੀਦੀ ਆ। ਜਿਹੜਾ ਜਿਹੜਾ ਵੀ ਇਸ ਕੇਸ ਦੇ ਵਿੱਚ ਨਾਲ ਹੋਇਆ ਇਹਦਾ ਭਾਵੇਂ ਕੋਈ SGPC ਮੈਂਬਰ ਆ ਭਾਵੇਂ ਕੋਈ ਪੁਰਾਣਾ ਫੀਲ ਆ ਪਾਰਟੀ ਛੱਡ ਗਿਆ ਉਹਨਾਂ ਨੂੰ ਵੀ ਨਾਲ ਰੱਖਣਾ ਚਾਹੀਦਾ। ਪਾਈ ਵਾਲ ਤੇ ਵੀ ਆ ਕਹਿੰਦੇ ਹੁੰਦੇ ਆ ਪਾਰਟੀ ਸਰਕਾਰ ਦਾ ਵੀ ਨਸ਼ਾ ਵੇਚਦਾ ਪਰ ਹੋਕੜੀ ਸਾਡੀ ਸਰਕਾਰ ਦੀ ਦੇਖੋ ਇਹ ਸਰਕਾਰ ਨੂੰ ਸਵਾਲ ਕਰਨਾ ਚਾਹੀਦਾ ਤੁਹਾਨੂੰ ਇਹ ਸਾਡੀ ਕੋਈ ਸਰਕਾਰ ਨਹੀਂ ਅਸੀਂ ਇਹ ਮੁੱਦਾ ਜੋਰ-ਜੋਰ ਨਾਲ ਚੁੱਕਦੇ ਆ ਕਿ ਸਰਕਾਰ ਇਹ ਤੇ ਨਕੀਲ ਪਾਵੇ ਜੁਦ ਨਸ਼ਾ ਵਿਰੋਧ ਨਾਂ ਦੇ ਨਾਲ ਕੁਝ ਨਹੀਂ ਹੋਣਾ ਜਿਹੜਾ ਕੋਈ 5 ਗ੍ਰਾਮ ਤੇ ਫੜਾਇਆ ਜਾਂਦਾ ਪੀਣ ਵਾਲਾ ਫੜਾਇਆ ਜਾਂਦਾ ਉਹਦੇ ਮਕਾਨ ਟਾਉਂਦੇ ਆ ਇਹੋ ਜੇ ਮਕਰਮਸ਼ਾਂ ਦੇ ਕਿਉਂ ਨਹੀਂ ਢੈਂਦੇ ਮਕਾਨ ਕੋਠੀਆਂ ਵਾਲੀ ਸ਼ਾਨ ਬਣੀਆਂ ਚੰਡੀਗੜ੍ਹ ਬਣੀਆਂ ਅਮਰਸਰ ਬਣੀਆਂ ਵੱਖ-ਵੱਖ ਜ਼ਿਲ੍ਹਿਆਂ 'ਚ ਬਣੀਆਂ ਇਹਨਾਂ ਦੀ ਕੋਈ ਨਹੀਂ ਢੈਂਦੀਆਂ ਅਸਲੀ ਦੋਸ਼ੀ ਰਹੇ ਆ ਮੈਂ ਪਰਮਜੀਤ ਸਿੰਘ ਪੰਮਾ ਪ੍ਰਧਾਨ ਮਜੀਠਾ ਪਿੰਡ ਮਜੀਠਾ ਗੱਲ ਹੈ ਵੀਰੋ ਅੱਜ ਤੁਹਾਡੇ ਸਾਹਮਣੇ ਰਾਈ ਜੋ ਹਲਕਾ ਮਜੀਠਾ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਹੋਇਆ ਵਿਕਰਮ ਸਿੰਘ ਮਜੀਠੀਆ ਕਿੱਥੇ ਕਿੱਥੇ ਸਾਡੇ ਪੰਜਾਬ ਦਾ ਦੇਂਦਾਰ ਆ ਕਿਵੇਂ ਕਿਵੇਂ ਉਹਨੇ ਗਲਤ ਰਾਜਨੀਤੀ ਨੂੰ ਇਥੇ ਆ ਕੇ ਸ਼ੁਰੂ ਕਰਕੇ ਤੇ ਕਿੱਥੋਂ ਤੱਕ ਪਹੁੰਚਾਇਆ ਅੱਜ ਜੋ ਪੰਜਾਬ ਸਰਕਾਰ ਵਿਜੀਲੈਂਸ ਪੰਜਾਬ ਪੁਲਿਸ ਵੱਲੋਂ ਉਸ ਦੇ ਖਿਲਾਫ ਡਰੱਗ ਦੇ ਸਬੰਧ ਵਿੱਚ ਜਾਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਸਬੰਧ ਵਿੱਚ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਵੀਰੋ ਗੱਲ ਇਹ ਆ ਕਿ ਬੇਕ੍ਰਮ ਸਿੰਘ ਮਜੀਠੀਆ ਜਦੋਂ 2007 ਤੋਂ ਪਹਿਲਾਂ ਮਜੀਠਾ ਹਲਕਾ ਵਿੱਚ ਆਇਆ ਉਸ ਵੇਲੇ ਦਾ ਪਿਸ਼ੋਕੜ ਇਹਦਾ ਕੋਈ ਏਡਾ ਵਧੀਆ ਨਹੀਂ ਸੀ ਬਿਲਕੁਲ ਦੇਨਦਾਰੀਆਂ ਇਹਨਾਂ ਦੇ ਪਰਿਵਾਰ ਦੇ ਸਿਰ ਤੇ ਖੜੀਆਂ ਸੀ ਇਸ ਬੰਦੇ ਨੇ ਹਲਕਾ ਮਜੀਠਾ ਤੋਂ ਇਲੈਕਸ਼ਨ ਲੜ ਕੇ ਜਿੱਤ ਪ੍ਰਾਪਤ ਕਰਕੇ ਵਿਧਾਨ ਸਭਾ ਵਿੱਚ ਪਹੁੰਚ ਕੇ ਕੈਬਨਿਟ ਮੰਤਰੀ ਬਣ ਕੇ ਹਲਕਾ ਮਜੀਠਾ ਦੇ ਸੂਝਵਾਨ ਮਾਨਜੁਗ ਵੋਟਰਾਂ ਦੇ ਸਿਰ ਤੇ ਫਿਰ ਇਸ ਨੇ 2007 ਤੋਂ ਬਾਅਦ ਜੋ ਚਿੱਟੇ ਦੇ ਕਾਰੋਬਾਰ ਨੂੰ ਅੰਜਾਮ ਦਿੱਤਾ ਉਸ ਕਰਕੇ ਅੱਜ ਇਹ ਸਲਾਕਾਂ ਦੇ ਪਿੱਛੇ ਆ ਵੀਰੋ ਗੱਲ ਇਹ ਹੈ ਸੱਤ ਤੋਂ ਸ਼ੁਰੂ ਹੁੰਦੀ ਆ ਨਜਾਇਜ਼ ਪਰਚੀਆਂ ਦੀ ਰਾਜਨੀਤੀ ਨਜਾਇਜ਼ ਪਰਚੀਆਂ ਦੇ ਸ਼ਿਕਾਰ ਹਲਕਾ ਮਜੀਠਾ ਦੇ ਕਾਂਗਰਸੀ ਵਰਕਰ ਤੇ ਕਾਂਗਰਸੀ ਪਰਿਵਾਰ ਦਿਨ-ਬਦਨ ਟਾਇ ਜਣ ਲਗੇ ਜਿਸ ਦੇ ਸ਼ਿਕਾਰ ਅਸੀਂ ਗੋਗਾ ਮਜੀਠਾ ਜੀ ਸਾਡੇ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮਜੀਠਾ ਸਰਦਾਰ ਬਲਿੰਦ ਸਿੰਘ ਮਰੜੀ ਜੀ ਮਾਰਕੀਟ ਕਮੇਟੀ ਮੈਤਾ ਦੇ ਸਾਬਕਾ ਚੇਅਰਮੈਨ ਸਰਦਾਰ ਮੋਨ ਸਿੰਘ ਨਿਬਰਵਿੰਦ ਜੀ ਸਾਡੇ ਜਿਹਾਰੂ ਵੀਰ ਸਰਦਾਰ ਪਲਵਿੰਦਰ ਸਿੰਘ ਪਾਲੀ ਜੀ ਸਾਡੇ ਅਪਰਮਦੀਪ ਸਿੰਘ ਅਪੂ ਜੀ ਹੋਰ अनेका ਹਲਕਾ ਮਜੀਠਾ ਦੇ ਕਾਂਗਰਸੀ ਵਰਕਰ ਨਜਾਇਜ਼ ਪਰਚਿਆਂ ਦੀ ਭੇਟ ਚੜੇ ਉਹਨਾਂ ਤੇ ਉਸ ਵੇਲੇ ਦੀ ਸਰਕਾਰ ਨੇ ਵਿਕਰਮ ਸਿੰਘ ਮਜੀਠੀਏ ਦੀ ਹੁਕਮ ਨੂੰ ਮੰਨਦੇ ਹੋਏ ਪੰਜਾਬ ਪੁਲਿਸ ਨੇ ਬਹੁਤ ਥੜ ਦੇ ਡਿਗੜੀ ਦਾ ਅਤਿਆਚਾਰ ਕੀਤਾ ਵੀਰੋ ਕਾਂਗਰਸੀ ਵਰਕਰ ਹਲਕਾ ਮਜੀਠਾ ਦਾ ਆਪਣੇ ਘਰ ਆਪਣੇ ਪਰਿਵਾਰ ਵਿੱਚ ਉਸ ਪਰਚਾ ਬਠਿੰਡਾ ਮੋਹਾਲੀ ਗੋਗਾ ਮਜੀਠਾ ਜੀ 12 ਸਾਲ 3 ਮਹੀਨੇ ਇਹਨਾਂ ਨੇ ਉਸ ਪਰਚੇ ਦਾ ਮਾਨਸਿਕ ਤਸੀਹਿਆ ਚੱਲਿਆ ਸਾਰੇ ਪਰਚਾ ਕਰਦਾ ਸੀ ਮੋਟਰਸਾਈਕਲ ਚੋਰੀ ਦਾ ਜੀ ਮੋਟਰਸਾਈਕਲ ਚੋਰੀ ਦਾ ਪਰਚਾ ਦਰਜ ਕੀਤਾ ਗਿਆ ਜਦੋਂ ਕਿ ਇਹ ਪਰਿਵਾਰ ਕਿਸੇ ਜਾਣ ਪਛਾਣ ਦਾ ਮੋਤਾਜ ਨਹੀਂ ਇਸ ਪਰਿਵਾਰ ਨੇ ਆਜ਼ਾਦੀ ਤੋਂ ਪਹਿਲਾਂ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਸੰਘਰਸ਼ ਕੀਤੇ ਜਾਂਦੇ ਰਹੇ ਉਸ ਵੇਲੇ ਦੇ ਅਕਾਲੀ ਆਗੂ ਇਹਨਾਂ ਦੇ ਪੜਦਾਦਾ ਜੀ ਜਥੇਦਾਰ ਸਰਦਾਰ ਸਰਹਨ ਸਿੰਘ ਮਜੀਠਾ ਜੀ ਜਿਨ੍ਹਾਂ ਨੇ ਵੱਖ-ਵੱਖ ਮੋਰਚਿਆਂ ਤੇ ਉਸ ਵੇਲੇ ਸਿੱਖ ਕੌਮ ਦੀ ਅਗਵਾਈ ਕੀਤੀ ਇਹਨਾਂ ਦੇ ਦਾਦਾ ਜੀ ਸਰਦਾਰ ਰਾਮ ਸਿੰਘ ਮਜੀਠਾ ਜੀ ਅੰਗਰੇਜ਼ ਗਵਰਨਮੈਂਟ ਦੇ ਖਿਲਾਫ ਆਜ਼ਾਦੀ ਵਾਸਤੇ ਲੜਾਈ ਲੜਦੇ ਕਈ ਵਾਰ ਜਿੰਨਾ ਚਾਹੀ। ਮਤਲਬ ਇਸ ਪਰਿਵਾਰ ਦੀ ਕੋਈ ਜੇ ਆਪਾਂ ਜਾਣ ਪਛਾਣ ਦੀ ਗੱਲ ਕਰੀਏ ਤਾਂ ਇਹ ਕਿਸੇ ਜਾਣ ਪਛਾਣ ਦੇ ਮਾਤਾਜ ਨਹੀਂ ਪਰ ਇਹਨਾਂ ਤੇ ਇੱਕ ਘਟਿਆ ਤੋਮਤ ਲਾ ਕੇ ਬਿਲਕੁਲ ਬਿਗਰਮ ਨੇ ਆਪਣੀ ਸੋਚ ਦਾ ਸਬੂਤ ਘਟਿਆ ਸੋਚ ਦਾ ਸਬੂਤ ਦਿੰਦੇ ਹੋਏ ਇੱਕ ਸਕੂਟਰ ਚੋਰੀ ਦਾ ਪਰਚਾ ਦਰਜ ਕਰਵਾਇਆ। ਮੈਂ ਤਾਂ ਤੁਹਾਡੇ ਦਿਖਾ ਦੇ ਬਰਤ ਦਿੰਦਾ ਆਪਣੇ ਬਰਤ ਮੇਰੇ ਤੇ ਵੀਰੋ ਇਹਨੇ ਨਜਾਇਜ਼ ਇੱਥੇ 1 2017 ਦਾ ਇਲੈਕਸ਼ਨ ਚੱਲ ਰਿਹਾ ਸੀ ਇਸ ਦੇ ਬੰਦੇ ਮਜੀਠਾ ਸਾਡਾ ਵਾਰਡ ਨੰਬਰ 5 ਹੈ ਉਥੇ ਇਹਨੇ ਬੰਦੇ ਆਪਣੇ ਲਾਏ ਸੀ ਪੈਸੇ ਵੰਡਣ ਵਾਸਤੇ ਅਸੀਂ ਉਹਨਾਂ ਨੂੰ ਰੋਕਿਆ ਜਾ ਕੇ ਤੇ ਜਦੋਂ ਉਹਨਾਂ ਕੋਲੋਂ ਅਸੀਂ ਪੁੱਛਗਿੱਛ ਕੀਤੀ ਉਹ ਬੰਦੇ ਸਾਰੇ ਜਲੰਧਰ ਦੇ ਫੜੇ ਗਏ ਤੇ ਉਹਨਾਂ ਦੇ ਕੋਲ ਉਸ ਵੇਲੇ ਕਾਫੀ ਮਾਤਰਾ ਵਿੱਚ ਰੁਪਈਏ ਤੇ ਇੱਕ ਡਾਇਰੀ ਫੜੀ ਗਈ ਜਿਹਦੇ ਉੱਪਰ ਉਹਨਾਂ ਨੇ ਨੋਟ ਕੀਤਾ ਸੀ ਵੀ ਆਪਾਂ ਕਿਸੇ ਨੂੰ ਕੀ ਦੇਣ ਜਾ ਰਹੇ ਜਾਂ ਕਿਸੇ ਨੂੰ ਕੀ ਦਿੱਤਾ ਉਸ ਵੇਲੇ ਸਾਡੇ ਇੱਥੇ ਇਲੈਕਸ਼ਨ ਦੇ ਉਪਚਾਰਵਰ ਆਏ ਤੇ ਉਹਨਾਂ ਨੇ ਉਹਨਾਂ ਨੂੰ ਫੜ ਕੇ ਪਰਚਾ ਦਰਜ ਕਰ ਦਿੱਤਾ ਤੇ ਸਵੇਰੇ ਸਾਨੂੰ ਪਤਾ ਲੱਗਾ ਵੀ ਸਾਡੇ ਤੇ ਵੀ ਇਹਨੇ ਉਸ ਵੇਲੇ ਸਰਕਾਰ ਦੇ ਯੋਰ ਨਾਲ ਮੈਂ ਜੇ ਅੱਜ ਪਰਚਾ ਦਰਜ ਕਰਾਤਾ। ਵੀ ਤੁਸੀਂ ਇਹਨਾਂ ਦੀ ਧਾਰਮਿਕ ਜਿਹਨਾਂ ਨੂੰ ਬੇਅਦਵੀ ਕੀਤੀ ਹੈ। ਬਿਲਕੁਲ ਸਾਡਾ ਉਸ ਵੇਲੇ ਬਿਲਕੁਲ ਵੀਡੀਓਗ੍ਰਾਫੀ ਹੋਈ। ਕੋਈ ਵੀ ਉਹਦੇ ਵਿੱਚ ਸਾਡੇ ਵੱਲੋਂ ਉਹਨਾਂ ਦੀ ਬੇਅਦਵੀ ਜਾਂ ਕੋਈ ਉਹਨਾਂ ਦਾ ਧਾਰਮਿਕ ਜਿਹਨਾਂ ਨੂੰ ਨਹੀਂ ਛੁਇਆ ਗਿਆ। ਪਰ ਇਸ ਦਾ ਸਰਕਾਰੀ ਯੂਰ ਹੋਣ ਕਰਕੇ ਇਹਨੇ ਉਹ ਸਾਡੇ ਨਾਲ ਧੱਕੇਸ਼ਾਈ ਕੀਤੀ। ਉਹ ਕਹਿੰਦੇ ਆ ਕਿ ਸਰ ਜਿਹੜੇ ਮੀਤੀ ਤੇ ਬਾਈ ਆ ਪਾਰਟੀ ਵਾਲੇ ਪੱਤੇ ਦੱਤੀ ਕੀਤੇ ਗਏ ਨੇ ਵੀਰੋ 2007 ਤੋਂ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਿਹਾ ਜਿਹੜੀ ਗੱਲ ਤੁਹਾਡੇ ਆਨ ਕੈਮਰਾ ਕਰਾਂਗੇ ਤੁਸੀਂ ਹਲਕਾ ਮਜੀਠਾ ਤੇ 150 ਪਿੰਡ ਦੇ ਵਿੱਚ ਜਾ ਕੇ ਵੈਰੀਫਾਈ ਕਰਿਓ ਤੇ ਫੇਰ ਸਾਡੀ ਨਿਊਜ਼ ਨੂੰ ਆਪਣੇ ਚੈਨਲ 'ਤੇ ਚਲਾਇਓ ਵੀਰੋ ਗੱਲ ਇਹ ਆ 2007 'ਚ ਜਦੋਂ ਮੰਤਰੀ ਬੰਦਾ ਐਮਐਲਏ ਬਣ ਕੇ ਬਿਲਕੁਲ ਤੁਸੀਂ ਪਤਾ ਕਰ ਸਕਦੇ ਜੇ ਵੀ ਕਿੰਨੇ ਕਾਂਗਰਸੀ ਪਰਿਵਾਰ ਕਿੰਨੇ ਕਾਂਗਰਸੀ ਵਰਕਰ ਇਹਨੇ ਟਾਰਗੇਟ ਕੀਤੇ 10 ਸਾਲ ਇਹਦੀ ਸਰਕਾਰ 17 ਤੱਕ ਉਸ ਤੋਂ ਬਾਅਦ ਵਿੱਚ 2017 ਵਿੱਚ ਇਸ ਦੇ ਚਾਚੀ ਕੈਪਟਨ ਅਭਿਨੇਂਦਰ ਸਿੰਘ ਦੀ ਸਰਕਾਰ ਆ ਗਈ ਤੇ ਕਾਂਗਰਸੀ ਵਰਕਰਾਂ ਦਾ ਫੇਰ ਉਸੇ ਤਰ੍ਹਾਂ ਹੀ ਸ਼ੋਸ਼ਣ ਹੋਇਆ ਅਸੀਂ ਫੇਰ ਬੇਕਸੂਰ ਰਗੜੇ ਜਾਂਦੇ ਰਹੇ ਵੀਰੋ ਗੱਲ ਇਹ ਆ ਆ ਜਿਹੜੀ 3 ਸਾਲ ਸਰਕਾਰ ਭਗਵੰਦ ਮਾਨ ਦੀ ਚੱਲੀ ਹੈ ਮੈਂ ਤਾਂ ਵਧਾਈ ਦੇਣੀ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਵੀ ਜਿਨ੍ਹਾਂ ਦੀਆਂ ਬਾਸੀਸਾਂ ਨੇ ਇਹਨੂੰ ਜੇਲ੍ਹ ਚ ਕੱਲਿਆ ਨੀ ਤੇ ਭਗਵੰਤ ਮਾਨ ਦੀ ਸਰਕਾਰ ਤੇ ਤਾਂ ਫ੍ਰੈਂਡਲੀ ਮੈਚ ਖੇਡਣ ਦੀ ਸੱਚੀ ਗੱਲ ਆ ਮੈਂ ਤੇ ਸਮੇਂ-ਸਮੇਂ ਨਾਲ ਇਹ ਮੁੱਦਾ ਮੀਡੀਆ ਦੇ ਵਿੱਚ ਚੁੱਕਦਾ ਰਿਆਂ ਕਿ ਭਗਵੰਤ ਮਾਨ ਜੀ ਲੋਕਾਂ ਨਾਲ ਤੁਸੀਂ ਵਾਅਦਾ ਕਰਕੇ ਆਏ ਹੋ ਕਿ ਚਿੱਟੇ ਦੇ ਪੈਡਲਰ ਫੜ ਕੇ ਆਪਾਂ ਜੇਲ੍ਹਾਂ 'ਚ ਰੱਖਾਂਗੇ ਸੋ ਵੀਰੋ ਇਹਨਾਂ ਨੇ ਕੋਈ ਵੀ ਐਸਾ ਚੰਗਾ ਕੰਮ ਨਹੀਂ ਕੀਤਾ ਜਿਹਦੇ ਕਰਕੇ ਆਪਾਂ ਇਹ ਕਹਿ ਸਕੀਏ ਕਿ ਨਹੀਂ ਇਹਨਾਂ ਨਾਲ ਨਿਆਂ ਨਹੀਂ ਹੋਈ ਮੈਂ ਸੋਚਦਾ ਹਾਂ ਵੀ ਮੇਰਾ ਕਹਿਣਾ ਹੈ ਮੇਰਾ ਮੰਨਣਾ ਹੈ ਹਲਕਾ ਮਜੀਠਾ ਦੇ ਜਿਹੜੇ ਕਾਂਗਰਸੀ ਵਰਕਰਾਂ ਨਾਲ ਧੱਕੇਸ਼ਾਹੀ ਹੋਈ ਸੀ ਉਸ ਦੀ ਅੱਜ ਨੂੰ ਸਜ਼ਾ ਮਿਲੀ ਆ ਵੀਰ ਉਹ ਗੱਲ ਇਹ ਆ ਇੱਕ ਭਾਵਕ ਸੀਨ ਇਹਨੇ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਵੇਖਿਆ ਹੋਊਗਾ ਤੁਹਾਡੇ ਕਾਂਗਰਸੀ ਲੀਡਰ ਦੇ ਉਹਨਾਂ ਦਾ ਇੱਛਾ ਦਾ ਬਲੋਗਾਰਡ ਵੀ ਫਰਕਾ ਗਲਤ ਹੋਇਆ ਉਹਨਾਂ ਦੀ ਵਾਸਤੇ ਮੈਂ ਤੇ ਉਹਨਾਂ ਕਾਂਗਰਸੀ ਲੀਡਰਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਹਲਕਾ ਮਜੀਠਾ ਦੇ ਕਾਂਗਰਸੀ ਵਰਕਰਾਂ ਦੀ ਭਾਵਨਾਵਾਂ ਨਾ ਨਾ ਕਿਡੋ ਯਾਰ ਗੱਲਿਆ ਇੱਥੇ ਬੜੀ ਧੱਕੇਸ਼ਾਈ ਹੋਈ ਆ ਅਸੀਂ ਸਾਰੇ ਉਸ ਧੱਕੇਸ਼ਾਈਆਂ ਦਾ ਸ਼ਿਕਾਰ ਹੋਏ ਆ ਮੈਂ ਅਜੇ ਕੁਝ ਤੁਹਾਡੇ ਕੋਲ ਨਾਮ ਘੱਟ ਰੱਖੇ ਨੇ ਬੜੀ ਵੱਡੀ ਗਿਣਤੀ ਵਿੱਚ ਹਰ ਪਿੰਡ ਦੇ ਵਿੱਚੋਂ ਤੁਹਾਨੂੰ 2-2 4-4 5-5 7 ਜਿਹੜੇ ਸਰਗਰਮ ਕਾਂਗਰਸੀ ਵਰਕਰ ਮਿਲ ਜਾਣਗੇ ਜਿਨ੍ਹਾਂ ਨਾਲ ਉਸ ਵੇਲੇ ਧੱਕੇਸ਼ਾਈ ਹੋਈ ਵੀਰੋ ਗੱਲਿਆ ਇੱਕ ਬੜਾ ਭਾਵਕ ਸੀਨ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਵਿਕਰਮ ਸਿੰਘ ਵਜੀਤ ਕੇ ਨੇ ਕਿਵੇਂ ਆਪਣੇ ਬੱਚਿਆਂ ਨੂੰ ਗਲੇ ਲਾ ਰਿਆ ਵੀਰੋ ਸਾਡੇ ਮਜੀਠੇ ਦਾ ਇੱਕ ਰਹਿਣ ਵਾਲਾ Hindu ਪਰਿਵਾਰ ਤੋਂ ਸ਼੍ਰੀ ਗੋਲਦੀ ਕਪਾਈ ਜੀ ਉਹ ਇੱਕ ਇਥੇ ਸਾਡੇ ਨਗਰ ਕਾਉਂਸਲ ਦਾ ਕਲਰਕ ਸੀ ਤੇ ਵੀਰੋ ਇਹਦੇ ਧੱਕੇਸ਼ਾਹੀ ਦਾ ਸ਼ਿਕਾਰ ਹੋਇਆ ਇਹਨੇ ਆਪਣੇ ਕੁਝ ਅਕਾਲੀ ਵਰਕਰ ਘੱਲ ਕੇ ਜਵਰਨ ਉਹਦੇ ਦਫ਼ਤਰ ਵਿੱਚ ਪਹੁੰਚ ਕੇ ਉਹਦੀ ਜੇਬ ਵਿੱਚ ਪੈਸੇ ਪਾ ਕੇ ਵਿਜੀਲੈਂਸ ਨਾਲ ਹੀ ਚਕਾ ਕੇ ਉਹਨੂੰ ਖੜਿਆ ਗਿਆ ਤੇ ਉਹਦੇ ਪਰਿਵਾਰ ਨੇ ਜਿਹੜੀ ਨਜਾਇਜ਼ ਹਰਾਸਮੈਂਟ ਚੱਲੀ ਵੀਰੋ ਦੁੱਖ ਸੁਣਿਆ ਨਹੀਂ ਜਾਂਦਾ ਉਹਨੂੰ ਕੀ ਕਹਿ ਰਹੇ ਵਿੱਚ ਇਲੈਂਸ ਵਾਲੇ ਜਦੋਂ ਚੁੱਕ ਕੇ ਖੜ ਰਹੇ ਇਥੋਂ ਵੀ ਤੇਰੇ ਕੋ ਵੀ ਕੋਈ ਸ਼ਿਫਾਰਿਸ਼ ਹੈਗੀ ਤਾਂ ਕਰਵਾ ਦੇ ਉਹ ਕਹਿੰਦਾ ਕੀ ਆ ਵੀ ਮੇਰੀ ਸ਼ਿਫਾਰਿਸ਼ ਸਤਗੁਰੂ ਗੁਰੂ ਰਾਮਦਾਸ ਮਹਾਰਾਜੀ ਆ ਤੇ ਆਨਾ ਵੀ ਮੁੜ ਕੇ ਅੰਮ੍ਰਿਤਸਰ ਤੱਕ ਜਾਂਦਿਆਂ ਉਹਨਾਂ ਨੇ ਮੇਰੇ ਨਾਲ ਮੁੜ ਕੇ ਦੁਬਾਰਾ ਕੋਈ ਗੱਲ ਸਾਂਝੀ ਨਾ ਕੀਤੀ ਵੀਰੋ ਐਸੇ ਕਈ ਦਿਖਾ ਦਿੰਦੇ ਜਿਹੜੇ ਬਿਕਨ ਸਿੰਘ ਮਜੀਠੀਏ ਨੇ ਕਿਸੇ ਭਾਈਚਾਰੇ ਨੂੰ ਵੀ ਨਹੀਂ ਬਖਸ਼ਿਆ ਮੈਂ ਵੀਰੋ ਗੱਲ ਹੋਰ ਤਾਂ ਨਾਲ ਥੋੜੀ ਲੰਬੀ ਕਰਨੀ ਚਾਹਤ ਹਲਕਾ ਮਜੀਠਾ ਦੇ ਵਿੱਚ ਜਾਂ ਪੰਜਾਬ ਦੇ ਕੈਮੀਕਲ ਸ਼ਰਾਬ ਆਈ ਜਿਹੜੇ ਦਿੱਲੀ ਤੋਂ ਕੈਮੀਕਲ ਆਉਂਦੇ ਉਹ ਵੇਚਣ ਵਾਲੇ ਕੌਣ ਸੀ ਜਿਨ੍ਹਾਂ ਨੇ ਵੇਚਿਆ ਉਹ ਕੌਣ ਸੀ ਸਾਰੇ ਅਕਾਲੀ ਮੈਂ ਅੱਜ ਵੀ ਕਹਿ ਰਿਹਾ ਜੇ ਆਕੇ ਤੁਸੀਂ ਪਤਾ ਕਰ ਲਓ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਆ ਕਿਸ ਤਰ੍ਹਾਂ ਵੇਚੀ ਆ ਰਹੇ ਨੇ ਉਹ ਵੀਰ ਮਜੀਠੇ ਹਲਕੇ ਜੇ ਸਰਕਾਰ ਨਹੀਂ ਜੇ ਅੱਜ ਵੀ ਆਈ ਆਮ ਆਦਮੀ ਪਾਰਟੀ ਦੀ ਸੱਚੀ ਗੱਲ ਹੈ ਜੀ ਮੈਂ ਤੁਹਾਨੂੰ ਗਲਤ ਨਹੀਂ ਜੇ ਕਹਿ ਰਿਹਾ ਪੰਜਾਬ ਦੇ ਤੇ ਹੈਗੀ ਆ ਨਾ ਪੰਜਾਬ ਦੇ ਮੈਂ ਕਹਿੰਦਾ ਜੀ ਪੰਜਾਬ 'ਚ 100 ਵਾਰ ਹੀ ਹੋਵੇ ਪੰਜਾਬ ਦੇ ਸਾਰੇ ਵਾਰੀ ਪਰ ਮਜੀਠੀਆਲ ਕੇ ਜਾਚੂ ਸਰਕਾਰ ਨਹੀਂ ਜਾਏਗੀ ਜਾਓ ਕਿਸੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਪੁੱਛੋ ਸਰਕਾਰ ਹੈਗੀ ਤੇਰੀ ਕਿਸੇ ਵਲੰਟੀਅਰ ਨੂੰ ਪੁੱਛ ਕੇ ਵੇਖੋ ਵੀ ਤੁਹਾਡੀ ਚੱਲਦੀ ਇੱਥੇ ਇੱਥੇ ਅੱਜ ਵੀ ਅਫਸਰ ਸ਼ਹੀਦੀ ਮਿਲੀ ਪੁੱਗਤ ਦੇ ਨਾਲ ਸਾਰੇ ਕੰਮ ਸਾਬਕਾ ਐਮਐਲਏ ਵਿਕਰਮ ਸਿੰਘ ਦੀ ਹੋ ਰਹੀਆਂ ਵੀਰੋ ਕਾਰਵਾਈ ਹੋਈ ਹੈ 2027 ਤੱਕ ਕੋਈ ਐਸਾ ਪਹੇਗਾ ਨਹੀਂ ਬਿਲਕੁਲ ਪਹੇਗਾ ਆਉਣ ਵਾਲਾ ਸਮਾਂ ਮਜੀਠੀਆਲ ਕੇ ਦੇ ਵਿੱਚ ਵੀਰੋ ਲੋਕਾਂ ਦੇ ਪਹਿਲਾਂ ਹੀ ਮਨ ਬਣਾਏ ਪਾਰਾ ਜੋ ਜੋ ਸਬੂਤ ਅੱਜ ਸਾਰੇ ਵਿਜੀਲੈਂਸ ਨੇ ਜਾਂ ਸਾਡੀ ਮਾਨਯੋਗ ਪੁਲਿਸ ਨੇ ਕੱਢ ਕੇ ਰੱਖੇ ਆ ਨਾ ਇਹ ਜਰੂਰ ਲੋਕਾਂ ਦੇ ਅਸਰ ਕਰਨਗੇ ਇਹ ਵੱਡਾ ਹਾਰ ਦਾ ਸਾਬਕਾ ਐਮਐਲਏ ਬਿਕਨ ਸਿੰਘ ਮਜੀਠੀਏ ਦੇ ਹਾਰ ਦਾ ਵੱਡਾ ਕਾਰਨ ਬਣ ਗਏ ਕੀ ਮੰਗ ਕਰਦਾ ਦਾਸ ਵੀਰ ਉਹ ਮੰਗਾਂ ਤੇ ਸਾਡੀਆਂ ਭੜੀਆਂ ਨੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਤੁਹਾਨੂੰ ਕਿ ਜਿਹੜੇ ਇੱਥੇ ਸਾਡੇ ਮਜੀਠੇ ਹਲਕੇ ਵਿੱਚ ਇਹਨੇ ਅੰਗਰੇਜ਼ਾਂ ਵਾਲੀ ਪਾਲਿਸੀ ਤੇ ਘਰ ਘਰ ਪਾੜ ਮਤਲਬ ਹਲਕਾ ਮਜੀਠਾ ਵਿੱਚ ਯਾਰ ਇਹਨੇ ਨਾ ਅੰਗਰੇਜ਼ਾਂ ਵਾਲੀ ਪਾਲਿਸੀ ਤੇ ਰਾਜਨੀਤੀ ਕੀਤੀ ਭਰਾ ਨਾਲੋਂ ਭਰਾ ਵੱਖ ਕਰ ਦਿੱਤੇ ਭਾਈਚਾਰੇ ਨਾਲੋਂ ਭਾਈਚਾਰੇ ਵੱਖ ਕਰ ਦਿੱਤੇ ਪਾੜ ਕੇ ਉਹਨਾਂ ਨੂੰ ਨਜਾਇਜ਼ ਮੈਂ ਇਹ ਤੇ ਕਹੂੰਗਾ ਵੀ ਨਜਾਇਜ਼ ਪਰਚੇ ਕਰਾ ਕੇ ਵੀ ਨਜਾਇਜ਼ ਪਰਚੇ ਕਰਾ ਕੇ ਵੀ ਕਈ ਇੰਨੇ ਸਾਡੇ ਕਾਂਗਰਸੀ ਵਰਕਰ ਜਿਹੜੇ ਪਿੰਡਾਂ ਦੇ ਹੀ ਉਹਨੇ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਵਾਈ। ਵੀਰੋ ਗੱਲ ਇਹ ਆ ਮੈਂ ਇਹ ਕਹਿਣਾ ਚਾਹੁੰਦਾ ਤੁਹਾਨੂੰ ਜਿਹੜੇ ਵਿਕਰਮ ਮਜੀਠੀਆ ਪੰਜਾਬ ਦੇ ਵਿੱਚ 2007 ਤੋਂ ਬਾਅਦ ਪੰਜਾਬ ਨੂੰ ਕੀ ਦੇਣ ਇਹਨਾਂ ਦੀ? ਵਿਕਰਮ ਸਿੰਘ ਮਜੀਠੀਆ ਦੀ ਪੰਜਾਬ ਨੂੰ ਦੇਣ ਚਿੱਟੇ ਦੀ। ਉਸ ਤੋਂ ਬਾਅਦ ਵਿੱਚ ਕਈ ਸਾਡੇ ਅੱਜ ਨੌਜਵਾਨ ਨੇ ਬਿਲਕੁਲ ਜਿਹੜੇ ਸਾਡੇ ਚੰਗੀ ਜ਼ਿੰਦਗੀ ਜੀ ਰਹੇ ਉਹ ਗੈਂਗਵਾਰ ਦੀ ਭੇਡ ਚੜੇ। ਵੀਰੋ ਗੱਲ ਇਹ ਆ ਇਹਨਾਂ ਨੇ ਪੰਜਾਬ ਵਾਸਤੇ ਨਹੀਂ ਇਹਨਾਂ ਦੇ ਕੱਪ ਨੇ ਪਾਰਟੀ ਨੂੰ ਲਿਮਟਿਡ ਆਧਾਰਾ ਬਣਾ ਕੇ ਪੰਜਾਬ ਨੂੰ ਲੁੱਟਣ ਵਿੱਚ ਕੋਈ ਕਸਰ ਨਹੀਂ ਛੱਡੀ ਜਿਹਦੀ ਅੱਜ ਮਿਸਾਲ ਵਿਜੀਲੈਂਸ ਦੁਆਰਾ ਕੀਤੇ ਪਰਚੇ ਵਿੱਚ ਤੁਹਾਨੂੰ ਸਾਹਮਣੇ ਨਜ਼ਰ ਆ ਰਹੀ ਹੈ ਵੀਰੋ ਗੱਲ ਇਹ ਆ ਇਹਦੇ ਖਿਲਾਫ ਕਿਹੜੇ-ਕਿਹੜੀਆਂ ਇਨਕੁਆਰੀਆਂ ਹੋਈਆਂ ਉਹ ਇਨਕੁਆਰੀ ਕਰਨ ਵਾਲੇ 2014 ਦੇ ਵਿੱਚ ਦਸੰਬਰ ਮਹੀਨਾ ਸੀ ਏਡੀ ਦੇ ਡਿਪਟੀ ਡਾਇਰੈਕਟਰ ਸਹਾਦਰ ਨਰਿੰਜਨ ਸਿੰਘ ਜੀ ਨੇ ਇਹਨੂੰ ਬੁਲਾਇਆ ਤੇ ਵੀਰੋ ਇੱਕ ਦਿਨ ਹੀ ਗਿਆ ਉਸ ਵੇਲੇ ਦੀਆਂ ਤੁਸੀਂ ਨਿਊਜ਼ ਕੱਢ ਕੇ ਦੇਖ ਲਓ ਅਖਬਾਰਾਂ ਦੀਆਂ ਕਟਿੰਗ ਕੱਢ ਕੇ ਦੇਖ ਲਓ ਕਿ ਇਹਨੇ ਉਸ ਥੇ 2 ਵਾਰ 7 ਘੰਟੇ ਦੀ ਇਨਵੈਸਟੀਗੇਸ਼ਨ ਦੇ ਵਿੱਚ ਦੋ ਵਾਰ ਅੰਦਰ ਪਾਣੀ ਮੰਗ ਕੇ ਪੀਤਾ ਬਾਹਰ ਨਿਕਲਦਿਆਂ ਇਹਨੇ ਪਾਣੀ ਦੀ ਮੰਗ ਕੀਤੀ ਕੀ ਸੀ ਇਹਦੇ ਕੋਲ ਉਹਦੇ ਸਵਾਲਾਂ ਦੇ ਜਵਾਬ ਨਹੀਂ ਸੀ ਵੀ ਆਹ ਪੈਸੇ ਕਿੱਥੋਂ ਕਿੱਥੇ ਆਏ ਸੱਤੇ ਪਿੰਦੀ ਨਾਲ ਜਾਂ ਚਾਹਲ ਨਾਲ ਤੇਰਾ ਕੀ ਰਿਸ਼ਤਾ ਹੈ ਉਹਨਾਂ ਦੇ ਤੇਰੇ ਕੀ ਸਬੰਧ ਨੇ ਉਹ ਡਰੱਗ ਪੈਡਲਰ ਨੇ ਉਹ ਸਾਰੇ ਇੱਥੇ ਡਰੱਗ ਦਾ ਚਿੱਟੇ ਦਾ ਦੰਦਾ ਕਰਦੇ ਆ ਸਿੰਥੈਟਿਕ ਡਰੱਗ ਦਾ ਕਾਰੋਬਾਰ ਹੈ ਤੇਰਾ ਉਹਨਾਂ ਨਾਲ ਇਹਦੇ ਕੋ ਉਹਨਾਂ ਦੇ ਸਵਾਲਾਂ ਦੇ ਜਵਾਬ ਦਿਵਾਇਓ ਉਸ ਅਫਸਰ ਨੂੰ ਇਹਦੀ ਭੈਣ ਉਸ ਵੇਲੇ ਕੇਂਦਰ ਦੇ ਵਿੱਚ ਵਜ਼ੀਰ ਸੀ ਮਾਨਯੋਗ ਅਫਸਰ ਨੂੰ ਉਸ ਵੇਲੇ ਇਹਨਾਂ ਨੇ ਹਰਾਸਮੈਂਟ ਕੀਤਾ ਪੰਮਾ ਜੀ ਤੁਹਾਡੀ ਸਰਕਾਰ ਲਈ ਕੰਮ ਕਰਦੇ ਹੋ ਉਸ ਤੋਂ ਬਾਅਦ ਤੁਹਾਡੇ ਜਿਹੜੇ ਪਰਦੇ ਉਸ ਤੋਂ ਬਾਅਦ ਕੈਸੇ ਨਹੀਂ ਹੋ ਰਹੇ ਵੀਰੋ ਗੱਲ ਇਹ ਆ ਪਰਚੇ ਰੱਦ ਹੁੰਦੇ ਕਿਵੇਂ ਜਦੋਂ ਚਾਚੇਪਦੀ ਜਿਹਦੀ ਸਰਕਾਰ ਹੀ ਸਾਡੇ ਦੇ ਤਾਂ ਉਹ ਸਰਕਾਰ ਚ ਵੀ ਪਰਚੇ ਹੋਏ ਜਿਹੜੀ ਸਾਡੀ ਆਪਣੀ 2017 ਤੋਂ 22 ਤੱਕ ਸਰਕਾਰ ਹੈ ਉਹਦੇ ਚ ਵੀ ਸਾਡੀ ਕੋਈ ਸੁਣਵਾਈ ਨਹੀਂ ਫਿਰ ਤੁਸੀਂ ਕਿਧ ਨੂੰ ਬਾੜਾ ਕਹੋਗੇ ਆਪੇ ਸਰਕਾਰ ਨੂੰ ਬਾੜਾ ਕਹੋਗੇ ਕਿ ਕਾਲੇ ਨੂੰ ਬਾੜਾ ਕਹੋਗੇ ਵੀਰੋ ਗੱਲ ਇਹ ਸਾਡੇ ਵਾਸਤੇ ਨਾ ਉਸ ਵੇਲੇ ਤਾਂ ਕੈਪਟਨ ਅਮਰਿੰਦਰ ਵੀ ਬਾੜਾ ਸੀਗਾ ਕੈਪਟਨ ਅਮਰਿੰਦਰ ਨੂੰ ਬਾੜਾ ਤਾਂ ਕਹਿੰਦੇ ਉਹ ਸਾਡਾ ਪੰਜਾਬ ਦਾ ਮੁੱਖ ਮੰਤਰੀ ਤੇ ਉਹਨੇ ਬਠਿੰਡਾ ਵੇਖੇ ਵੱਡੀ ਰੈਲੀ ਦੇ ਦੌਰਾਨ ਸੌ ਖਾਦੀ ਸੀ ਗੁਟਕਾ ਸਾਫ ਫੜ ਗਿਆ ਹੱਥ ਚ ਵੀ ਮੈਂ ਪੰਜਾਬ ਦੇ ਜਿਹੜੇ ਵੱਡੇ ਵੱਡੇ ਡਰੱਗ ਪੈਡਲਰ ਨੇ ਬਿਕਰਮ ਦਾ ਨਾਂ ਲੈ ਕੀ ਉਹਨੇ ਕਿ ਮੈਂ ਫੜ ਕੇ ਚੌਪ ਤੇ ਜੰਦਰ ਦਿਆਂਗਾ ਜਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬਹਾਰ ਜੀ ਦੀ ਬੇਅਦਬੀ ਕੀਤੀ ਹੈ ਸੁਖਬੀਰ ਕਿਆ ਨੂੰ ਬਾਦਲ ਕਿਆ ਨੂੰ ਮੈਂ ਫੜ ਕੇ ਅੰਦਰ ਦਿਆਂਗਾ ਪਰ ਨਹੀਂ ਕੀਤਾ ਉਹਨੇ ਉਸ ਨੂੰ ਸਜ਼ਾ ਮਿਲੀ ਆਜ ਉਹਦਾ ਪਰਿਵਾਰ ਸਿਆਸਤਿ ਹਿਲਾਬਾ ਦਾ ਕਿਥੇ ਇਸੇ ਤਰ੍ਹਾਂ ਹੀ ਵੀਰ ਪੰਜਾਬ ਦੀ ਜਿਹੜੀ ਧਰਤੀ ਆ ਸਾਡੀ ਇਹ ਗੁਰੂਆਂ ਪੀਰਾਂ ਮਹਾਰਾਜਾਂ ਦੀ ਧਰਤੀ ਆ ਜਿਸ ਵੀ ਇਨਸਾਨ ਨੇ ਜਾਂ ਜਿਸ ਵੀ ਪਾਰਟੀ ਨੇ ਇਸ ਪੰਜਾਬ ਦੀ ਧਰਤੀ ਨਾਲ ਜਾਂ ਪੰਜਾਬ ਵਿੱਚ ਰਹਿਣ ਵਾਲੇ ਲੋਕਾਂ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਗਲਤ ਕੀਤੀ ਕੋਈ ਵੀ ਗਲਤੀ ਕੀਤੀ ਕੋਈ ਵਾਅਦਾ ਖਿਲਾਫੀ ਕੀਤੀ ਉਹਨਾਂ ਦੀ ਭਾਵਨਾਵਾਂ ਨਾਲ ਜਜ਼ਬਾਤਾਂ ਨਾਲ ਖੇਡ ਕੇ ਕੋਈ ਇਹਨਾਂ ਨੇ ਗਲਤ ਕੀਤਾ ਉਹਨੂੰ ਇਸ ਚੀਜ਼ ਦੀ ਮਾਫੀ ਨਹੀਂ ਮਿਲਣੀ ਬਿਲਕੁਲ ਨਹੀਂ ਮਿਲਣੀ ਜਦੋਂ ਵਿਕਰਮ ਸਿੰਘ ਮਜੀਠੀਏ ਸਾਬਕਾ ਐਮਲੋਨ ਵਿਜੀਲੈਂਸ ਵਾਲੇ ਘਰੋਂ ਅਰੈਸਟ ਕਰਕੇ ਤੁਰੇ ਤੱਕਵੇਂ ਬੱਚਿਆਂ ਨੂੰ ਆਪਣੇ ਗਲੀਆਂ ਨਾ ਲਾ ਕੇ ਭਾਵਕ ਸੀਨ ਪੰਜਾਬ ਦੇ ਲੋਕਾਂ ਕੇ ਰੱਖ ਰਿਹਾ ਮੈਨੂੰ ਤਾਂ ਇੱਕ ਵਾਰ ਇੰਜ ਮਹਿਸੂਸ ਹੋਇਆ ਕਿ ਸ਼ਾਇਦ ਲੱਗਦਾ ਇਹ ਅੱਜ ਆਪਣੇ ਪੜਦਾਦੇ ਸਰਸੁੰਦਰ ਸਿੰਘ ਮਜੀਠੀਆ ਵੱਲੋਂ ਜੋ ਸਿੱਖ ਕੌਮ ਨਾਲ ਸ੍ਰੀ ਨਨਕਾਣਾ ਸਾਹਿਬ ਦੇ ਸਾਕੇ ਦੇ ਦੌਰਾਨ ਨਰੈਣੂ ਮਹੰਤ ਨਾਲ ਕੇ ਉਸ ਵੇਲੇ ਵਧੇ ਕੀ ਕੀਤੀ ਗਈ ਸਾਡੇ ਸਿੱਖ ਜਥਿਆਂ ਨੂੰ ਉੱਥੇ ਝੰਡਾ ਨਾਲ ਵੜ ਕੇ ਸਾੜਿਆ ਗਿਆ ਉਸ ਦੀ ਮਾਫੀ ਮੰਗਣ ਚੱਲਿਆ ਮੈਨੂੰ ਇੱਕ ਵਾਰ ਇੰਜ ਮਹਿਸੂਸ ਹੋਇਆ ਕਿ ਇਹਦੇ ਵੱਲੋਂ ਫਲਾਏ ਚਿੱਟੇ ਨਾਲ ਲੱਖਾਂ ਨੌਜਵਾਨ ਅੱਜ ਪੰਜਾਬ ਦੇ ਵਿੱਚ ਭੇੜ ਚੜ ਗਈ ਕਿ ਉਹਨਾਂ ਦੇ ਪੰਜਾਬ ਦੇ ਜਿਹੜੇ ਸਾਡੇ ਨੌਜਵਾਨ ਮਾਰੇ ਗਏ ਉਹਨਾਂ ਦੇ ਮਾਪਿਆਂ ਨਾਲ ਦੁੱਖ ਕਦੇ ਮਡਾਉਨ ਚੱਲਿਆ ਵੀ ਮੈਨੂੰ ਮaaf ਕਰ ਦਿਓ ਇੱਕ ਵਾਰ ਮੈਨੂੰ ਇੰਜ ਲੱਗਾ ਕਿ ਬੇਗਰਮ ਸਿੰਘ ਮਜੀਠੀਆ ਕਦੇ ਉਹਨਾਂ ਪਰਿਵਾਰਾਂ ਕੋਲ ਚੱਲਿਆ ਜਿਨ੍ਹਾਂ ਦੇ ਬੱਚੇ ਇਹਨੇ ਗੈਂਗਵਾਰ ਦੀ ਭੇੜ ਚੜ ਦਿੱਤੇ ਵੀ ਮੇਰੇ ਕੋਲ ਗਲਤੀ ਹੋ ਗਈ ਮੈਨੂੰ ਮਾਫੀ ਦੇ ਦਿਓ ਇੱਕ ਵਾਰ ਇੰਜ ਵੀ ਲੱਗਾ ਕਿ ਜਿਹੜੀ ਇਹਨੇ ਦਿੱਲੀ ਤੋਂ ਲਿਆ ਕੇ ਨਜਾਇਜ਼ ਸੰਥੈਟਿਕ ਜਿਹੜਾ ਉਹ ਕੈਮੀਕਲ ਦੇ ਨਾਲ ਤਿਆਰ ਕੀਤੀ ਜਾਂਦੀ ਸ਼ਰਾਬ ਦੇ ਨਾਲ ਬਹੁਤ ਨੌਜਵਾਨ ਮਾਰੇ ਗਏ ਕਈ ਮਾਰੇ ਗਏ ਸਾਡੇ ਮਜੀਠੇ ਹਲਕੇ ਦੇ ਵਿੱਚ ਪਿੱਛੇ ਜੇ 50 30 ਲੋਕ ਮਾਰੇ ਗਏ ਮੈਨੂੰ ਇੰਜ ਲੱਗਾ ਕਿ ਕਦੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਮਣਾ ਕੇ ਕਦੇ ਮਾਫੀ ਮੰਗਣ ਚੱਲਿਆ ਨਾ ਵੀਰੋ ਕੈਪਟਨ ਦੀ ਸਰਕਾਰ ਵੇਲੇ ਵੀ ਜਿਹੜੀਆਂ ਸੈਟ ਬਣਾਈਆਂ ਗਈਆਂ ਉਹਨਾਂ ਚ ਇੱਕ ਮਾਨਜੋਗ ਅਫਸਰ ਸਰਦਾਰ ਹਰਪਿੰਦ ਹਰਪ੍ਰੀਤ ਸਿੰਘ ਸਿੱਧੂ ਜੀ ਦੀ ਅਗਵਾਈ ਦੇ ਵਿੱਚ ਇੱਕ ਸਾਬਕਾ ਡੀਜੀਪੀ ਸੀਰੀ ਸਿਦਾਰਥ ਚਟੋਪਾਦੇਾਈ ਜੀ ਦੇ ਅਗਵਾਈ ਦੇ ਵਿੱਚ ਇੱਕ ਸਾਡੀ ਇਥੋਂ ਆਮ ਆਦਮੀ ਪਾਰਟੀ ਦੇ ਇਸ ਵੇਲੇ ਐਮਐਲਏ ਡਾਕਟਰ ਕੁਮਰ ਵਿਜੈਲ ਪ੍ਰਤਾਪ ਜੀ ਜਿਹੜੇ ਉਸ ਵੇਲੇ ਆਈਜੀ ਕੇ ਜਾਂ ਡੀਆਈਜੀ ਦੇ ਅਹੁਦੇ ਦੇ ਬਰਾਜਮਾਨ ਸੀ ਉਹਨਾਂ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਆਪਣੀ ਸਿੱਟ ਦੀਆਂ ਵੱਖ-ਵੱਖ ਰਿਪੋਰਟਾਂ ਤਿਆਰ ਕਰਕੇ ਚਿੱਟੇ ਦਾ ਸਰਗਣਾ ਹੋਣ ਦਾ ਸਬੂਤ ਦਿੰਦੇ ਹੋਏ ਬੇਗਨਵ ਸਿੰਘ ਮਜੀਠੀਏ ਦੇ ਖਿਲਾਫ ਮਾਨਯੋਗ ਹਾਈ ਕੋਰਟ ਦੇ ਵਿੱਚ ਤੇ ਉਸ ਵੇਲੇ ਦੀ ਸਰਕਾਰ ਕੈਪਟਨ ਅਮਰਿੰਦਰ ਨੂੰ ਦਿੱਤੀਆਂ ਪਰ ਉਹਨਾਂ ਵੱਲੋਂ ਉਹਨਾਂ ਫਾਈਲਾਂ ਨੂੰ ਦਬਾ ਦਿੱਤਾ ਗਿਆ ਕੋਈ ਇਸ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਗਈ ਪਰ ਚਲੋ ਦੇਰ ਆਏ درست ਆਏ ਮੌਜੂਦਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੀ ਫ੍ਰੈਂਡਲੀ ਮੈਚ ਤੋਂ ਬਾਹਰ ਆਈ ਤੇ ਇਸ ਦੇ ਖਿਲਾਫ ਸਹੀ ਕਾਰਵਾਈ ਕੀਤੀ ਪਰ ਵੀਰੋ ਅਜੇ ਵੀ ਇੱਕ ਸਵਾਲ ਹੈ ਕਿ ਰੈਸਟ ਹੋਣਾ ਕੋਈ ਵੱਡੀ ਗੱਲ ਨਹੀਂ ਹਾਂ ਇਸ ਤੋਂ ਅਗੇ ਸਹੀ ਇਹਦੀ ਇਨਵੈਸਟੀਗੇਸ਼ਨ ਹੋਵੇ ਸਹੀ ਇਹਦੇ ਕੋਲ ਜਿਹੜੇ ਇਹਦੇ ਸਬੂਤ ਇਹਦੇ ਖਿਲਾਫ આરોਪ ਲੱਗੇ ਨੇ ਉਹਨਾਂ ਤੇ ਬਿਲਕੁਲ ਬਰੀਕੀ ਨਾਲ ਇਨਵੈਸਟੀਗੇਸ਼ਨ ਕਰਕੇ ਇਸ ਦੇ ਜੋ ਵੀ ਬੰਦੇ ਮਸਾਲੀ ਸਜ਼ਾ ਦੇ ਕੇ ਪੰਜਾਬ ਦੇ ਉਹਨਾਂ ਲੱਖਾਂ ਨੌਜਵਾਨਾਂ ਨੂੰ ਜਿਹੜੇ ਮਾਰੇ ਗਏ ਜਾਂ ਇਹਨਾਂ ਦੀ ਭੇਡ ਚੜ ਗਈ ਉਹਨਾਂ ਦੀ ਆਤਮਾਵਾਂ ਨੂੰ ਸ਼ਾਂਤੀ ਤੇ ਪਰਿਵਾਰਾਂ ਦੇ ਨਾਲ ਹਮਦਰਦੀ ਮੈਂ ਇਹਨਾਂ ਹੀ ਕਹੂੰਗਾ ਕੇ ਬੇਗਰੰਸ ਸਿੰਘ ਮਜੀਠੀ ਨੂੰ ਜਿਹੜਾ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਹ ਉਹਨਾਂ ਲੋਕਾਂ ਦੇ जख्मਾਂ ਦੇ ਉੱਤੇ ਮਰਮਿਆ ਤੇ ਮਜੀਠੇ ਹਲਕੇ ਦੇ ਜਿਹੜੇ ਸਾਡੇ ਕਾਂਗਰਸੀ ਵਰਕਰਾਂ ਨਾਲ ਧੱਕਾ ਕੀਤਾ ਗਿਆ ਇੱਥੇ ਸਾਡੇ ਇੱਕ ਮਜੀਠੇ ਸ਼ਹਿਰ ਦੇ ਬਾਉ ਰਤਨ لال ਜੀ ਸੀ ਡਿਪੂ ਹੋਲਡਰ 2008 ਦੇ ਇਲੈਕਸ਼ਨ ਦੇ ਨਗਰ ਕੌਂਸਲ ਦੇ ਵਿੱਚ ਇਥੋਂ ਸਾਡੇ ਉਹਨਾਂ ਨੂੰ ਚੁੱਕ ਕੇ ਸਰਾਏ ਅਮਾਨਤਖਾਂਾ ਥਾਣਾ ਉੱਥੇ ਖੜਿਆ ਗਿਆ ਵਿਚਾਰਾ ਸ਼ਰੀਆ ਆਦਮੀ ਸੀ ਠੀਕ ਹੈ ਉਹਦੀ ਗਲਤੀ ਹੀ ਕਾਂਗਰਸੀ ਵਰਕਰ ਉੱਥੇ ਖੜਿਆ ਗਿਆ ਉਹ ਵਿਚਾਰਾ ਨਜਾਇਜ਼ ਹਰਾਸਤ ਵਿੱਚ ਉੱਥੇ ਉਹਨੂੰ ਹਾਰਟ ਅਟੈਕ ਦੇ ਨਾਲ ਉਹਦੀ ਡੈਥ ਹੋ ਗਈ ਤੇ ਇਹਨੇ ਉਸ ਇਨਸਾਨ ਦੀਆਂ ਵੀ ਤੇ ਉਸ ਪਰਿਵਾਰ ਦੀਆਂ ਵੀ ਇਹਨੂੰ ਹਵਾਵਾਂ ਤੇ ਬਾਦਵਾਵਾਂ ਲੱਗੀਆਂ ਕਈਆਂ ਦੀਆਂ ਲੱਗੀਆਂ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ providing a wide range of professional courses with 100% placement assistance we are sri sai group of institutes